ਦੋਸਤੋ, ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਆਲੂ ਲੱਛਾ ਨਮਕੀਨ। ਬਾਜ਼ਾਰ ਚੋਂ ਲੈ ਕੇ ਤੁਸੀਂ ਬਹੁਤ ਵਾਰ ਇੰਜੋਏ ਕੀਤਾ ਹੋਵੇਗਾ, ਪਰ ਇਹਨੂੰ ਤੁਸੀਂ ਬਹੁਤ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹੋ ਸਿਰਫ ਦੋ ਆਲੂਆਂ ਦੇ ਨਾਲ। ਇਸ ਦੇ ਲਈ ਦੋ ਆਲੂ ਮੈਂ ਪਹਿਲਾਂ ਛਿੱਲ ਲਏ ਆ ਤੇ ਉਸ ਤੋਂ ਬਾਅਦ ਧੋ ਲਏ ਆ। ਫਿਰ ਆਪਾਂ ਚਿਪਸ ਕਟਰ ਦੇ ਨਾਲ ਇਸ ਤਰ੍ਹਾਂ ਇਹਨੂੰ ਪਤਲੇ ਪਤਲੇ ਆਲੂਆਂ ਨੂੰ ਕੱਟ ਲੈਣਾ। ਫਿਰ ਆਪਾਂ ਇਹਨਾਂ ਨੂੰ ਨਾ ਇਕੱਠੇ ਚਾਰ ਪੰਜ ਆਲੂ ਕਰਕੇ ਇਸ ਤਰੀਕੇ ਦੇ ਨਾਲ ਕਰਦ ਦੇ ਨਾਲ ਇਹਦੇ ਪਤਲੇ ਪਤਲੇ ਪੀਸ ਜਿਹੜੇ ਆ ਕਰ ਲੈਣੇ ਆ। ਤੁਸੀਂ ਇਹਨੂੰ ਨਾ ਕੱਦੂਕਸ ਦੇ ਨਾਲ ਵੀ ਬਰੀਕ ਲੱਛਾ ਜਿਹੜਾ ਇਹਦਾ ਬਣਾ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਮੈਂ ਨਾ ਬਰੀਕ ਬਰੀਕ ਲੱਛੇ ਜਿਹੜੇ ਆ ਉਹ ਦੋਨੇ ਆਲੂਆਂ ਦੇ ਬਣਾ ਲਏ ਆ। ਫਿਰ ਆਪਾਂ ਇਹਨਾਂ ਨੂੰ ਨਾ ਨਾਲ ਦੀ ਨਾਲ ਪਾਣੀ ਦੇ ਵਿੱਚ ਹੀ ਰੱਖਣਾ ਹੈ, ਨਹੀਂ ਤਾਂ ਇਹ ਕਾਲੇ ਪੈ ਜਾਂਦੇ ਆ। ਤੇ ਫਿਰ ਇਹਨੂੰ ਤਿੰਨ ਚਾਰ ਪਾਣੀ ਦੇ ਵਾਸ਼ ਕਰਨੇ ਆ ਤਾਂ ਕਿ ਪਾਣੀ ਬਿਲਕੁਲ ਸਾਫ਼ ਹੋ ਜਾਵੇ। ਇਸ ਤਰੀਕੇ ਦੇ ਨਾਲ ਤਿੰਨ ਤੋਂ ਚਾਰ ਵਾਸ਼ ਦੇ ਵਿੱਚ ਇਹ ਬਿਲਕੁਲ ਸਾਫ਼ ਹੋ ਜਾਂਦਾ। ਦੋ ਗਲਾਸ ਕੜਾਹੀ ਦੇ ਵਿੱਚ ਪਾਣੀ ਲਿਆ ਤੇ ਇਹਦੇ 'ਚ ਇੱਕ ਫਟਕੜੀ ਇਸ ਤਰ੍ਹਾਂ ਘੁਮਾ ਦੇਣੀ ਆ, ਵਿੱਚ ਨਹੀਂ ਰੱਖਣੀ, ਬਸ ਘੁਮਾ ਕੇ ਬਾਹਰ ਕੱਢ ਲੈਣੀ ਆ। ਫਿਰ ਇੱਕ ਚਮਚ ਲੂਣ ਪਾ ਕੇ ਇਸ ਪਾਣੀ ਦੇ ਵਿੱਚ ਆਲੂ ਦੇ ਜਿਹੜੇ ਲੱਛੇ ਆ ਉਹ ਸਾਰੇ ਐਡ ਕਰ ਦੇਣੇ ਆ ਤੇ ਇਹਨੂੰ ਪਾਣੀ ਨੂੰ ਨਾ ਦੋ ਤਿੰਨ ਬੋਇਲ ਚੰਗੀ ਤਰ੍ਹਾਂ ਦਵਾ ਦੇਣੇ ਆ, ਤਕਰੀਬਨ 3 ਤੋਂ 4 ਮਿੰਟ, ਤਾਂ ਕਿ ਜਿਹੜਾ ਇਹਦੇ 'ਚ ਸਟਾਰਚ ਆ ਉਹ ਸਾਰਾ ਖਤਮ ਹੋ ਜਾਏ। ਤੇ ਫਿਰ ਇਹਨੂੰ ਛਾਨਣੀ ਦੇ ਉੱਪਰ ਕੱਢ ਲਿਆ ਤੇ ਫਟਾਫਟ ਤੁਸੀਂ ਇੱਕ ਕੱਪੜੇ ਦੇ ਉੱਪਰ ਫੈਲਾ ਦੇਣਾ ਵਾ। 2 ਘੰਟੇ ਵਾਸਤੇ ਮੈਂ ਇਹਨੂੰ ਪੱਖੇ ਥੱਲੇ ਸੁੱਕਣ ਦੇ ਲਈ ਰੱਖ ਦਿੱਤਾ। ਵੈਸੇ ਤੁਸੀਂ ਬਿਨਾਂ ਪੱਖੇ ਤੋਂ ਵੀ ਰੱਖ ਦੋਗੇ ਤਾਂ ਵੀ ਇਹਦੇ 'ਚ ਮੋਇਸਚਰ ਜਿਹੜਾ ਹੈ ਉਹ ਖਤਮ ਹੋ ਜਾਂਦਾ। ਇਸ ਤਰੀਕੇ ਦੇ ਨਾਲ ਜਦੋਂ ਇਹਨਾਂ 'ਚੋਂ ਮੋਇਸਚਰ ਬਿਲਕੁਲ ਖਤਮ ਹੋ ਗਿਆ ਤਾਂ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਫਰਾਈ ਕਰਨ ਦੇ ਲਈ ਤੇਲ ਜਿਹੜਾ ਹੈ ਉਹ ਪੂਰਾ ਗਰਮ ਹੋਣਾ ਚਾਹੀਦਾ ਹੈ ਤੇ ਗਰਮ ਗਰਮ ਤੇਲ ਦੇ ਵਿੱਚ ਤੁਸੀਂ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹਦੇ ਬਬਲਸ ਜਿਹੜੇ ਆ ਉਹ ਸ਼ਾਂਤ ਨਹੀਂ ਹੋ ਜਾਂਦੇਗੇ। ਬਿਲਕੁਲ ਇਸ ਤਰ੍ਹਾਂ ਬਬਲ ਜਦੋਂ ਡਾਊਨ ਹੋ ਗਏ ਤਾਂ ਤੁਸੀਂ ਇਹਨਾਂ ਨੂੰ ਕੱਢ ਲੈਣਾ। ਦੇਖੋ, ਇਹ ਬਿਲਕੁਲ ਵਾਈਟ ਬਣੇ ਆ, ਇਹਨਾਂ ਦਾ ਕਲਰ ਚੇਂਜ ਨਹੀਂ ਹੋਇਆ ਕਿਉਂਕਿ ਅਸੀਂ ਉਹਦੇ ਵਿੱਚ ਫਟਕੜੀ ਪਾਈ ਸੀ ਪਾਣੀ ਦੇ ਵਿੱਚ। ਫਿਰ ਉਸੇ ਤੇਲ ਦੇ ਵਿੱਚ ਥੋੜ੍ਹੀ ਕੱਚੀ ਮੂੰਗਫਲੀ ਭੁੰਨ ਲਈ ਹੈ, ਇਸ ਤੋਂ ਇਲਾਵਾ ਕੜ੍ਹੀ ਪੱਤਾ ਭੁੰਨ ਕੇ ਐਡ ਕਰ ਦਿੱਤਾ। ਮਸਾਲਿਆਂ ਦੇ ਵਿੱਚ ਕਾਲਾ ਲੂਣ, ਚਿੱਟਾ ਲੂਣ, ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਚਾਟ ਮਸਾਲਾ ਐਡ ਕੀਤਾ। ਤੁਸੀਂ ਆਪਣੇ ਮਨਪਸੰਦ ਮਸਾਲੇ ਇਹਦੇ ਵਿੱਚ ਪਾ ਸਕਦੇ ਹੋ, ਜਿਵੇਂ ਕਿ ਕਾਲੀ ਮਿਰਚ ਵੀ ਤੁਸੀਂ ਐਡ ਕਰ ਸਕਦੇ ਹੋ ਫਲੇਵਰ ਦੇ ਵਾਸਤੇ, ਜਾਂ ਦਾਲਚੀਨੀ ਦਾ ਪਾਊਡਰ, ਲਸਣ ਦਾ ਪਾਊਡਰ, ਪਿਆਜ਼ ਦਾ ਪਾਊਡਰ। ਇਸ ਤਰੀਕੇ ਦੇ ਨਾਲ ਤੁਸੀਂ ਇਹਦੇ ਵਿੱਚ ਕਈ ਸਾਰੇ ਫਲੇਵਰ ਐਡ ਕਰ ਸਕਦੇ ਹੋ। ਤੇ ਕ੍ਰਿਸਪੀ ਦਾ ਤੁਹਾਨੂੰ ਪਤਾ ਹੀ ਲੱਗ ਗਿਆ ਕਿ ਕਿੰਨਾ ਲੱਛਾ ਇਹ ਕ੍ਰਿਸਪੀ ਬਣ ਕੇ ਤਿਆਰ ਹੋਇਆ ਵਾ। ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਿਓ, ਬਹੁਤ ਹੀ ਟੇਸਟੀ ਬਣਦਾ ਵਾ।